ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਸਾਡੀ ਕਿਸਮਤ ਕੌਣ ਲਿਖਦਾ ਹੈ? ਕਈ ਵਾਰ ਅਸੀਂ ਮਿਹਨਤ ਬਹੁਤ ਕਰਦੇ ਹਾਂ ਪਰ ਨਤੀਜਾ ਨਹੀਂ ਮਿਲਦਾ। ਕਈ ਵਾਰ ਕੁਝ ਲੋਕਾਂ ਨੂੰ ਬਿਨਾਂ ਮੰਗੇ ਹੀ ਸਭ ਕੁਝ ਮਿਲ ਜਾਂਦਾ ਹੈ। ਅੱਜ ਮੈਂ ਤੁਹਾਨੂੰ ਕੋਈ ਕਿਤਾਬੀ ਗੱਲ ਨਹੀਂ ਦੱਸਣੀ, ਸਗੋਂ ਉਹ ਰਾਜ਼ ਦੱਸਣਾ ਹੈ ਜੋ ਸਾਡੇ ਸਾਰਿਆਂ ਦੇ ਅੰਦਰ ਛੁਪਿਆ ਹੋਇਆ ਹੈ। ਇੱਕ ਇਹੋ ਜਿਹੀ ਤਾਕਤ ਜਿਸ ਨੂੰ ਜੇ ਤੁਸੀਂ ਸਮਝ ਲਿਆ ਤਾਂ ਤੁਸੀਂ ਆਪਣੀ ਜ਼ਿੰਦਗੀ ਖੁਦ ਬਦਲ ਸਕਦੇ ਹੋ। ਦੋਸਤੋ, ਸਾਡਾ ਮਨ ਇੱਕ ਚੁੰਬਕ ਵਾਂਗ ਹੈ। ਅਸੀਂ ਸਾਰਾ ਦਿਨ ਜੋ ਸੋਚਦੇ ਹਾਂ, ਉਹੀ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜੇ ਅਸੀਂ ਸਾਰਾ ਦਿਨ ਦੁੱਖਾਂ ਜਾਂ ਪਰੇਸ਼ਾਨੀਆਂ ਬਾਰੇ ਸੋਚਾਂਗੇ ਤਾਂ ਉਹੀ ਵਧੇਗਾ, ਪਰ ਜੇ ਅਸੀਂ ਭਰੋਸਾ ਰੱਖੀਏ ਤੇ ਰੱਬ ਦਾ ਸ਼ੁਕਰਾਨਾ ਕਰੀਏ ਤਾਂ ਕੁਦਰਤ ਸਾਡੇ ਲਈ ਖੁਸ਼ੀਆਂ ਦੇ ਰਸਤੇ ਆਪਣੇ ਆਪ ਖੋਲ੍ਹ ਦਿੰਦੀ ਹੈ। ਇਸ ਨੂੰ ਲੋਕ ਭਾਵੇਂ ਕੁਝ ਵੀ ਕਹਿਣ, ਪਰ ਅਸਲ ਵਿੱਚ ਇਹ ਸਾਡੇ ਸਿਦਕ ਦੀ ਤਾਕਤ ਹੈ। ਕੀ ਤੁਸੀਂ ਕਦੇ ਸੋਚਿਆ ਹੈ ਸਾਡੀ ਅਰਦਾਸ ਕਦੇ ਪੂਰੀ ਹੋ ਜਾਂਦੀ ਹੈ, ਕਦੇ ਨਹੀਂ? ਕੀ ਇਹ ਸਿਰਫ ਕਿਸਮਤ ਹੈ ਜਾਂ ਇਸ ਦੇ ਪਿੱਛੇ ਕੋਈ ਇਹੋ ਜਿਹਾ ਕਾਨੂੰਨ ਕੰਮ ਕਰ ਰਿਹਾ ਹੈ ਜਿਸ ਤੋਂ ਅਸੀਂ ਅਣਜਾਣ ਹਾਂ? ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਸ਼ਕਤੀ ਬਾਰੇ ਦੱਸਣ ਜਾ ਰਹੀ ਹਾਂ ਜੋ ਤੁਹਾਡੇ ਅੰਦਰ ਹੀ ਹੈ। ਦੁਨੀਆ ਦੇ ਇੱਕ ਪਰਸੈਂਟ ਦੁਨੀਆ ਦਾ ਇੱਕ ਪਰਸੈਂਟ ਦੁਨੀਆ ਦੇ ਇੱਕ ਪਰਸੈਂਟ ਸਭ ਤੋਂ ਕਾਮਯਾਬ ਲੋਕ ਇਸ ਰਾਜ਼ ਨੂੰ ਜਾਣਦੇ ਹਨ ਅਤੇ ਵਰਤਦੇ ਹਨ। ਜੇ ਅੱਜ ਤੁਸੀਂ ਇਸ ਗੱਲ ਨੂੰ ਸਮਝ ਲਿਆ ਤਾਂ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ, ਅਗਲੇ ਤੀਹ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਦੋਸਤੋ, ਸਾਡਾ ਦਿਮਾਗ ਇੱਕ ਟਰਾਂਸਮੀਟਰ ਵਾਂਗ ਹੈ। ਅਸੀਂ ਹਰ ਵੇਲੇ ਕੁਝ ਨਾ ਕੁਝ ਸੋਚਦੇ ਰਹਿੰਦੇ ਹਾਂ, ਪਰ ਵਿਗਿਆਨ ਅਤੇ ਅਧਿਆਤਮ ਦੋਨੋਂ ਦੋਵੇਂ ਕਹਿੰਦੇ ਹਨ ਕਿ ਸਾਡੇ ਵਿਚਾਰ ਸਿਰਫ ਸੋਚ ਨਹੀਂ ਹਨ, ਇਹ ਊਰਜਾ ਹੈ, ਜਿਸ ਨੂੰ ਆਪਾਂ ਅੰਗਰੇਜ਼ੀ ਵਿੱਚ ਐਨਰਜੀ ਕਹਿੰਦੇ ਹਾਂ। ਜਦੋਂ ਅਸੀਂ ਲਗਾਤਾਰ ਡਰ, ਚਿੰਤਾ ਜਾਂ ਘਾਟ ਬਾਰੇ ਸੋਚਦੇ ਹਾਂ ਤਾਂ ਤੁਸੀਂ ਅਣਜਾਣੇ ਵਿੱਚ ਉਹਨਾਂ ਹੀ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਵਿੱਚ ਸੱਦਾ ਦੇ ਰਹੇ ਹੁੰਦੇ ਹੋ। ਦੂਜੇ ਪਾਸੇ ਜਦੋਂ ਤੁਸੀਂ ਭਰੋਸੇ ਅਤੇ ਸ਼ੁਕਰਾਨੇ ਵਿੱਚ ਰਹਿੰਦੇ ਹੋ ਤਾਂ ਕੁਦਰਤ ਤੁਹਾਡੇ ਲਈ ਉਹ ਰਸਤੇ ਖੋਲ੍ਹ ਦਿੰਦੀ ਹੈ ਜੋ ਪਹਿਲਾਂ ਬੰਦ ਸੀ। ਇਸ ਨੂੰ ਖਿੱਚ ਦਾ ਕਾਨੂੰਨ ਕਿਹਾ ਜਾਂਦਾ ਹੈ। ਜੋ ਅਸੀਂ ਅੰਦਰੋਂ ਅੰਦਰ ਮਹਿਸੂਸ ਕਰਦੇ ਹਾਂ, ਉਹੀ ਬਾਹਰੋਂ ਮਿਲਦਾ ਹੈ, ਜਿਸ ਨੂੰ ਅਸੀਂ ਲਾਅ ਆਫ ਅਟਰੈਕਸ਼ਨ ਕਹਿੰਦੇ ਹਾਂ।
ਬਹੁਤ ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਅਸੀਂ ਬਹੁਤ ਮੰਗਿਆ ਪਰ ਮਿਲਿਆ ਨਹੀਂ। ਕਿਉਂ? ਕਿਉਂਕਿ ਅਸੀਂ ਘਾਟ ਵਿੱਚ ਮੰਗਦੇ ਹਾਂ, ਅਸੀਂ ਰੋਂਦੇ ਹੋਏ ਮੰਗਦੇ ਹਾਂ। ਸਹੀ ਤਰੀਕਾ ਇਹ ਹੈ ਕਿ ਜਦੋਂ ਤੁਸੀਂ ਕੁਝ ਸੋਚ ਕੁਝ ਚਾਹੁੰਦੇ ਹੋ, ਸੋਚਦੇ ਹੋ, ਤਾਂ ਉਸ ਨੂੰ ਇਸ ਤਰ੍ਹਾਂ ਮਹਿਸੂਸ ਕਰੋ ਜਿਵੇਂ ਉਹ ਤੁਹਾਨੂੰ ਮਿਲ ਗਿਆ ਹੋਵੇ। ਇਹੀ ਹੀ ਅਰਦਾਸ ਦੀ ਅਸਲੀ ਤਾਕਤ ਹੈ। ਮੰਗਣ ਤੋਂ ਪਹਿਲਾਂ ਹੀ ਉਸ ਦਾ ਸ਼ੁਕਰਾਨਾ ਕਰਨਾ। ਜਦੋਂ ਤੁਹਾਡਾ ਮਨ ਸ਼ੱਕ ਤੋਂ ਮੁਕਤ ਹੋ ਕੇ ਯਕੀਨ ਵਿੱਚ ਆ ਗਿਆ, ਤਾਂ ਪੂਰੀ ਕਾਇਨਾਤ ਤੁਹਾਡੀ ਮਦਦ ਲਈ ਲੱਗ ਜਾਂਦੀ ਹੈ, ਹੈਲਪ ਕਰਨ ਲਈ ਲੱਗ ਜਾਂਦੀ ਹੈ। ਰੋਜ਼ਾਨਾ ਦੀ ਹੁਣ ਰੋਜ਼ਾਨਾ ਦੀ ਇੱਕ ਛੋਟੀ ਜਿਹੀ ਆਦਤ ਤੋਂ ਆਪਾਂ ਸ਼ੁਰੂ ਕਰੀਏ। ਅੱਜ ਤੋਂ ਇੱਕ ਕੰਮ ਸ਼ੁਰੂ ਕਰੀਏ ਕਿ ਸਵੇਰੇ ਉੱਠਦੇ ਸਾਰ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀਆਂ ਉਹਨਾਂ ਦੋ ਚੀਜ਼ਾਂ ਲਈ ਸ਼ੁਕਰਾਨਾ ਕਰੋ ਜੋ ਤੁਹਾਡੇ ਕੋਲ ਹਨ, ਚਾਹੇ ਉਹ ਤੁਹਾਡੀ ਸਿਹਤ ਹੋਵੇ, ਪਰਿਵਾਰ ਹੈ ਜਾਂ ਸਿਰ ਉੱਤੇ ਛੱਤ। ਜਿੰਨਾ ਤੁਸੀਂ ਸ਼ੁਕਰ ਕਰੋਗੇ, ਓਨਾ ਹੀ ਤੁਹਾਡਾ ਫਿਕਰ ਮੁੱਕਦਾ ਜਾਵੇਗਾ। ਇਹ ਇੱਕ ਕੁਦਰਤੀ ਨਿਯਮ ਹੈ, ਸ਼ੁਕਰਾਨਾ ਕਰਨ ਵਾਲੇ ਨੂੰ ਕਦੇ ਤੋੜ ਨਹੀਂ ਆਉਂਦੀ। ਇਹਨਾਂ ਸਾਰੀਆਂ ਗੱਲਾਂ ਦੁਨੀਆ ਦੇ ਮਹਾਨ ਵਿਦਵਾਨਾਂ ਨੇ ਸਦੀਆਂ ਤੋਂ ਸਾਨੂੰ ਸਮਝਾਈਆਂ ਹਨ। ਇੱਥੋਂ ਤੱਕ ਕਿ ਮਸ਼ਹੂਰ ਕਿਤਾਬਾਂ ਜਿਵੇਂ ਦਾ ਸੀਕ੍ਰੇਟ ਵੀ ਇਹੀ ਗੱਲਾਂ ਕਰਦੀਆਂ ਹਨ, ਪਰ ਅਸਲ ਰਾਜ਼ ਕਿਤਾਬ ਵਿੱਚ ਨਹੀਂ, ਤੁਹਾਡੇ ਅੰਦਰ ਹੈ। ਆਪਣੀ ਸੋਚ ਬਦਲੋ, ਤੁਹਾਡੀ ਦੁਨੀਆ ਆਪਣੇ ਆਪ ਬਦਲ ਜਾਵੇਗੀ। ਇਸ ਵੀਡੀਓ ਨੇ ਤੁਹਾਡੇ ਮਨ ਨੂੰ ਥੋੜ੍ਹਾ ਜਿਹਾ ਵੀ ਸਕੂਨ ਦਿੱਤਾ ਹੋਵੇ ਤਾਂ ਇਸ ਨੂੰ ਆਪਣੇ ਪਿਆਰਿਆਂ ਨਾਲ ਸਾਂਝਾ ਜ਼ਰੂਰ ਕਰਨਾ। ਵਾਹਿਗੁਰੂ ਭਲੀ ਕਰੇ। ਧੰਨਵਾਦ।